ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਬਹੁਤ ਸਾਰੀਆਂ ਭੈਣਾਂ ਨੂੰ ਪ੍ਰੋਬਲਮ ਆ ਰਹੀ ਸੀਗੀ ਈ ਕੇ ਵਾਈ ਸੀ ਦੇ ਵਿੱਚ, T H R, F R S, ਸਾਰੀਆਂ ਚੀਜ਼ਾਂ ਦੇ ਵਿੱਚ ਪ੍ਰੋਬਲਮ ਆ ਰਹੀ ਸੀ, ਕਿਉਂਕਿ ਪ੍ਰੋਬਲਮ ਵੈਸੇ ਤਾਂ ਨਾਰਮਲ ਹੋ ਜਾਂਦੀਆਂ ਨੇਗੀਆਂ, ਪਰ ਪ੍ਰੋਬਲਮ ਕੀ ਆਉਂਦੀ ਸੀ, ਜਿੱਥੇ ਆਧਾਰ ਕਾਰਡ ਉਹਨਾਂ ਦੀ ਮਦਰ ਦਾ ਭਰਿਆ ਹੋਇਆ ਬੱਚਿਆਂ ਦੀ ਦਾ, ਪਰ ਮਦਰ ਹੈ ਜਿਹੜੀ ਉਹ ਆਪਦੇ ਪੇਕੇ ਬੈਠੀ ਹੈ, ਬੱਚੇ ਜਿਹੜੇ ਉਹ ਦਾਦਾ ਦਾਦੀ ਕੋਲੇ ਰਹਿੰਦੇ ਆ। ਉਹਦਾ ਆਪਾਂ ਕੀ ਹੱਲ ਕਰ ਸਕਦੇ ਹਾਂ ਜੀ? ਆਪਾਂ ਜਾਵਾਂਗੇ ਪਹਿਲਾਂ ਪੋਸ਼ਣ ਟਰੈਕਰ ਦੇ ਵਿੱਚ। ਪੋਸ਼ਣ ਟਰੈਕਰ ਦੇ ਵਿੱਚ ਜਾਣ ਤੋਂ ਬਾਅਦ ਦੇ ਵਿੱਚ ਆਪਾਂ ਜਾਵਾਂਗੇ ਜੀ ਛੇ ਮਹੀਨਿਆਂ ਤੋਂ ਤਿੰਨ ਸਾਲ ਦੇ ਬੱਚੇ। ਇਹਨਾਂ ਦੇ ਵਿੱਚੋਂ ਮੇਰੇ ਸਾਰੇ ਵੈਸੇ ਹੋਏ ਵੇ ਆ। ਇੱਕ ਮੰਨ ਲਓ ਵੀ ਆਪਣਾ ਆਹ ਵਾਲਾ ਬੱਚਾ ਲਾ ਲਓ। ਆਪਾਂ ਕੀ ਕਰਨਾ ਜੀ? ਇਹਦਾ ਮਾਈਗ੍ਰੇਟ ਆਊਟ ਕਰਨਾ। ਇਹਨੂੰ ਪਹਿਲਾਂ ਮਾਈਗ੍ਰੇਟ ਆਊਟ ਕਰਤਾ, ਉਸ ਤੋਂ ਬਾਅਦ 'ਚ ਆਪਣਾ ਯੈਸ ਕਰਨਾ, ਤੇ ਯੈਸ ਕਰਨ ਤੋਂ ਬਾਅਦ 'ਚ ਉਸ ਤੋਂ ਬਾਅਦ 'ਚ ਇਹ ਬੱਚਾ ਕੀ ਹੋਊਗਾ ਜੀ? ਇਹ ਬੱਚਾ ਆ ਜਾਊਗਾ ਜੀ ਇੱਥੇ ਕਲਾਊਡ ਦੇ ਵਿੱਚ, ਕਲਾਊਡ ਦੇ ਵਿੱਚ ਚਲਿਆ ਜਾਊਗਾ ਇਹ ਬੱਚਾ। ਇਹ ਇੱਥੇ ਸ਼ੋਅ ਕਰੂਗਾ ਜੀ, ਇੱਥੇ ਸ਼ੋਅ ਕਰੂਗਾ ਜੀ। ਇੱਥੇ ਇੱਕ ਡਿਲੀਟ ਵਾਲੀ ਆਪਸ਼ਨ ਆਊਗੀ, ਤੁਸੀਂ ਇਹ ਬੱਚੇ ਨੂੰ ਡਿਲੀਟ ਕਰ ਦੇਣਾ। ਉਸ ਤੋਂ ਬਾਅਦ ਦੇ ਵਿੱਚ ਇਹ ਬੱਚਾ ਜਿਹੜਾ ਇੱਥੋਂ ਉਹ ਮੰਨ ਲਓ ਵੀ ਇੱਥੇ ਵੀਹ ਨੇ, ਉਹ ਉੱਨੀ ਰਹਿ ਜਾਣਗੇ ਜੀ ਇੱਥੇ। ਫਿਰ ਉਹਨੂੰ ਤੁਸੀਂ ਕੀ ਕਰੋਗੇ? ਉਹਨੂੰ ਤੁਸੀਂ ਦੁਬਾਰਾ ਨਿਊ ਰਜਿਸਟਰਡ ਕਰੋਗੇ। ਜਦੋਂ ਤੁਸੀਂ ਨਿਊ ਰਜਿਸਟਰ ਕਰੋਗੇ, ਇਹਦੇ ਵਿੱਚ ਬੱਚੇ ਦਾ ਨਾਮ ਆਊਗਾ ਜੀ ਇੱਥੇ। ਉਸ ਤੋਂ ਬਾਅਦ 'ਚ ਤੁਸੀਂ ਇੱਥੇ ਯੈਸ ਕਰ ਦੇਣਾ। ਜਦੋਂ ਤੁਸੀਂ ਇੱਥੇ ਯੈਸ ਕਰੋਗੇ, ਇੱਥੇ ਮਦਰ ਦਾ ਆਧਾਰ ਨੰਬਰ ਮੰਗੇਗਾ ਜੀ। ਤੁਸੀਂ ਆਪਾਂ ਨਹੀਂ ਭਰਨਾ, ਆਪਾਂ ਨੇ ਇੱਥੇ ਉਸ ਤੋਂ ਅੱਗੇ ਇੱਥੇ ਆ ਜਾਊ ਜੀ, ਅੱਗੇ ਇੱਥੇ ਆਪਾਂ ਯੈਸ ਕਰ ਦੇਣਾ। ਫਿਰ ਇੱਥੇ ਆ ਗਿਆ ਜੀ ਗਾਰਡੀਅਨ ਦਾ। ਜਦੋਂ ਆਪਾਂ ਗਾਰਡੀਅਨ ਨੂੰ ਓਕੇ ਕਰਾਂਗੇ ਜੀ, ਇੱਥੇ ਗਾਰਡੀਅਨ ਦਾ ਆਧਾਰ ਨੰਬਰ ਮੰਗੇਗਾ ਜੀ। ਉਸ ਤੋਂ ਬਾਅਦ 'ਚ ਇੱਥੇ ਗਾਰਡੀਅਨ the date of birth ਮੰਗੇਗਾ। ਉਸ ਤੋਂ ਬਾਅਦ 'ਚ ਮੇਲ ਫੀਮੇਲ, ਉਸ ਤੋਂ ਬਾਅਦ 'ਚ ਉਹਨਾਂ ਦਾ ਬੱਚੇ ਦਾ ਜਿਹੜਾ ਹੈਗਾ ਗਾ ਡੇਟ ਆਫ ਬਰਥ ਆ ਜੂਗੀ ਜੀ। ਉਸ ਤੋਂ ਬਾਅਦ 'ਚ ਮੇਲ ਫੀਮੇਲ, ਠੀਕ ਹੈ ਜੀ, ਚਾਈਲਡ। ਉਸ ਤੋਂ ਬਾਅਦ ਦੇ ਵਿੱਚ ਗਾਰਡੀਅਨ ਦਾ ਨਾਮ ਆ ਜਾਊਗਾ, ਮਦਰ ਦਾ ਨਾਮ ਵੀ ਇਹਦੇ ਵਿੱਚ ਫਿਲ ਹੋਊਗਾ। ਉਸ ਤੋਂ ਬਾਅਦ 'ਚ ਗਾਰਡੀਅਨ ਦਾ ਹੀ ਮੋਬਾਈਲ ਨੰਬਰ ਇੱਥੇ ਫਿਲ ਹੋਊਗਾ ਜੀ। ਉਸ ਤੋਂ ਬਾਅਦ 'ਚ ਇਹਨਾਂ ਦੀ ਹੋ ਜੂਗੀ ਜੀ ਕੈਟਾਗਰੀ, ਪੁੱਛਣਗੇ ਉਹ ਕੀ ਕੈਟਾਗਰੀ ਹੈ ਜੀ, ਹੈ ਨਾ। ਉਸ ਤੋਂ ਬਾਅਦ 'ਚ ਇਹ ਪਰਮਾਨੈਂਟ ਹੈ, ਟੈਂਪਰੇਰੀ ਹੈ। ਉਸ ਤੋਂ ਬਾਅਦ 'ਚ ਇਹ ਬੱਚਾ ਦਿਵਿਆਂਗ ਤਾਂ ਨਹੀਂ ਹੈਗਾ। ਜੋ ਵੀ ਜੇ ਹੈਗਾ ਤਾਂ ਤੁਸੀਂ ਉਸੇ ਹਿਸਾਬ ਨਾਲ ਕਰਨਾ, ਜੇ ਨਹੀਂ ਹੈਗਾ ਤਾਂ ਉਸੇ ਹਿਸਾਬ ਨਾਲ। ਤਾਂ ਫਿਰ ਇਹਨੂੰ ਤੁਸੀਂ ਕੀ ਕਰਨਾ ਨਾ, ਸਬਮਿਟ ਕਰ ਦੇਣਾ। ਜਦੋਂ ਤੁਸੀਂ ਇਹਨੂੰ ਸਬਮਿਟ ਕਰੋਗੇ, ਇਹ ਬੱਚਾ ਤੁਹਾਡਾ ਉੱਥੇ ਰਜਿਸਟਰਡ ਹੋ ਜਾਏਗਾ ਜੀ, ਕਿਉਂਕਿ ਉੱਥੇ ਹੀ ਬੱਚਾ ਉਹ ਆ ਜਾਏਗਾ। ਇੱਥੇ ਫਿਰ ਵੀਹ ਹੋ ਜਾਣਗੇ ਤੁਹਾਡੇ, ਜੇ ਪਹਿਲਾਂ ਉੱਨੀ ਹੋ ਗਏ ਸੀ ਨਾ, ਫਿਰ ਫਿਰ ਤੁਹਾਡੇ ਵੀਹ ਹੋ ਜਾਣਗੇ ਜੀ। ਉਸ ਤੋਂ ਬਾਅਦ ਦੇ ਵਿੱਚ ਇਹਦਾ ਤੁਸੀਂ T H R, E K Y C, F R S ਇਹਨਾਂ ਦੇ ਮਤਲਬ ਹੋ ਜਾਣਾ, ਗਾਰਡੀਅਨ ਦੇ ਨਾਮ ਤੇ ਹੀ ਹੋ ਜਾਣਾ ਜੀ। Thank you ਜੀ।